ਲਾਈਵ ਨਾਲ ਜੁੜਨ ਵਾਲੇ ਸਾਰੇ ਮਿੱਤਰ ਪਿਆਰਿਆਂ ਨੂੰ ਭਾਈ ਮਨਾਲੀ ਦੀਆਂ ਸੋਹਣੀਆਂ ਵਾਦੀਆਂ ਵਿੱਚੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣਾ ਸਫ਼ਰ ਰੁਕਿਆ ਹੋਇਆ ਸੀਗਾ ਮਨਾਲੀ ਤੇ ਆਪਾਂ ਨੇ ਇੱਥੋਂ ਹੀ ਸ਼ੁਰੂ ਕਰਨਾ ਸੀਗਾ। ਵਿਆਹ ਆਪਾਂ ਭਾਈ ਦੇਖ ਆਏ ਤੇ ਅੱਜ ਇੱਥੋਂ ਸਫ਼ਰ ਸ਼ੁਰੂ ਕਰਕੇ ਆਪਾਂ ਨੇ ਪਹੁੰਚਣਾ ਸੀਗਾ ਕੀਰਤਪੁਰ ਸਾਹਿਬ। ਪਰ ਮੈਨੂੰ ਲੱਗ ਰਿਹਾ ਵੀ ਮੰਡੀ ਵੀ ਨਹੀਂ ਪਹੁੰਚ ਹੋਣਾ, ਪਰ ਜਿਹੜੇ ਹਿਸਾਬ ਦਾ ਮੀਂਹ ਪੈ ਰਿਹਾ ਤੇ ਜਿਹੜੇ ਹਿਸਾਬ ਦੀ ਉਹ ਸਾਹਮਣੇ ਆਪਾਂ ਨੂੰ ਬੱਦਲਵਾਈ ਦਿਖ ਰਹੀ, ਬੱਦਲ ਜਮੇ ਹੀ ਥੱਲੇ ਉਤਰੇ ਹੋਏ ਤੇ ਪਿੱਛੇ ਪਹਾੜ ਧੁੰਦਲੇ ਲੱਗੇ ਦਿਖਣ, ਤੇ ਮੈਨੂੰ ਲੱਗਦਾ ਭਾਈ ਇਹਨੇ ਅੱਜ ਆਪਾਂ ਨੂੰ ਇੱਥੇ ਹੀ ਰੋਕ ਲੈਣਾ। ਕੁੱਲ ਮਿਲਾ ਕੇ ਰਿਪੋਰਟ ਓਕੇ ਆ। ਠੰਡ ਵਾਲਾ ਮਾਹੌਲ ਦੁਬਾਰੇ ਸ਼ੁਰੂ ਹੋ ਗਿਆ ਤੇ ਆਪਾਂ ਇੱਕ ਆਪਣਾ ਮਿੱਤਰ ਹੈ, ਉਹ ਵੀ ਟਰੈਵਲਰ ਹੈ ਪਵਨ ਅਬੋਹਰ ਤੋਂ, ਤੇ ਉਹਦਾ ਇਹ ਭਾਈ ਹੋਟਲ ਹੈ ਤੇ ਆਪਾਂ ਇੱਥੇ ਹੀ ਰੁਕੇ ਹੋਏ ਹਾਂ। ਹੁਣ ਦੇਖਦੇ ਹਾਂ ਇੱਥੇ ਭਾਈ ਇੱਕ ਦਿਨ ਚੌਂਕੀ ਭਰਾਂਗੇ ਜਾਂ 2 ਦਿਨ, ਕਿਉਂਕਿ ਮੀਂਹ ਵਾਲਾ ਮਾਹੌਲ ਮੈਨੂੰ ਲੱਗ ਰਿਹਾ ਵੀ ਇਹ ਝੜੀ ਲੱਗੇਗੀ। ਤੇ ਆਪਾਂ ਮਨਾਲੀ ਤੋਂ 3 ਕੁ ਕਿਲੋਮੀਟਰ ਅੱਗੇ ਆਏ ਹੋਏ ਆ ਅਟਲ ਟਨਲ ਵਾਲੀ ਸਾਈਡ ਨੂੰ। ਤੇ ਸਾਹਮਣੇ ਸਕਰੀਨ ਦੇ ਉੱਤੇ ਤੁਸੀਂ ਭਾਈ ਜਿਹੜਾ ਬਾਗ ਦੇਖ ਰਹੇ ਹੋ, ਇਹ ਸੇਬਾਂ ਦਾ ਬਾਗ ਹੈ। ਸੇਬਾਂ ਦੀ ਤੁੜਾਈ ਤਕਰੀਬਨ ਖਤਮ ਹੋ ਚੁੱਕੀ ਤੇ ਸਾਹਮਣੇ ਮੈਨੂੰ ਵੀ ਲੱਗਦਾ ਕੈਮਰੇ ਦਾ ਫੋਹ ਪੈਂਦਾ ਹੋਣਾ, ਇਹ ਇੱਕ ਪੀਲੀ ਜਿਹੀ ਤਰਪਾਲ ਦਿਖ ਰਹੀ ਹੈ, ਇਹ ਭਾਈ ਮੰਡੀ ਹੈ। ਇੱਥੇ ਜਿੰਨੇ ਵੀ ਪਿੰਡ ਵਾਲੇ ਆ ਇਹ ਸੇਬ ਤੋੜ ਕੇ ਉੱਥੇ ਲੈ ਆਉਂਦੇ, ਉੱਥੇ ਵਪਾਰੀ ਆਉਂਦੇ ਨੇ, ਕੋਈ 15 ਰੁਪਏ ਰੇਟ ਲਗਾਉਂਦਾ, ਕੋਈ 30 ਰੁਪਏ, ਮੈਕਸੀਮਮ 40 ਰੁਪਏ। 40 ਰੁਪਏ ਤੋਂ ਉੱਤੇ ਭਾਈ ਇੱਥੇ ਸੇਬ ਨਹੀਂ ਵਿਕਦਾ। ਆਪਣੇ ਉਹੀ ਸੇਬ 300 400 ਰੁਪਏ ਕਿਲੋ ਨਹੀਂ ਵਿਕਦਾ ਹੈ। ਗੋਲਡਨ ਐਪਲ ਵੀ ਹੈ, ਅਮੈਰੀਕਨ ਐਪਲ ਵੀ ਹੈ, ਵੀ ਸਾਰੇ ਆ ਇੱਥੇ। ਤੇ ਮੈਂ ਤਾਂ ਸੋਚ ਰਿਹਾ ਸੀਗਾ ਵੀ ਅੱਜ ਸਫ਼ਰ ਸ਼ੁਰੂ ਕਰਾਂਗੇ, ਕਿਉਂਕਿ ਸਾਈਕਲ ਦਾ ਕੰਮ ਜਿਹੜਾ ਆਪਣਾ ਕਰਵਾਉਣ ਵਾਲਾ ਉਹ ਲੇਹ ਦੇ ਵਿੱਚੋਂ ਨਹੀਂ ਹੋਇਆ। ਕਾਰਨ ਸੀਗਾ ਵੀ ਲੇਹ ਦੇ ਵਿੱਚ ਭਾਈ ਕਰਫਿਊ ਲੱਗਿਆ ਹੋਇਆ, ਤਾਂ ਕਰਕੇ ਆਪਾਂ ਨੂੰ ਇਹ ਤਾਂ ਵੀ ਆਪਾਂ ਮਨਾਲੀ ਸਹੀ ਕਰਾ ਲਾਂਗੇ, ਪਰ ਮੈਨੂੰ ਲੱਗ ਰਿਹਾ ਵੀ ਇਹ ਮਨਾਲੀ ਵੀ ਸਹੀ ਨਹੀਂ ਹੋਏਗਾ, ਕਿਉਂਕਿ ਅੱਜ ਮੀਂਹ ਪੈ ਰਿਹਾ। ਅੱਜ ਮੈਨੂੰ ਲੱਗਦਾ ਵੀ ਕਮਰੇ ਵਿੱਚ ਬੈਠਣਾ ਪਏਗਾ। ਤੇ ਦੇਖਦੇ ਆ ਘੰਟਾ 2 ਘੰਟਾ ਅਗਰ ਮੀਂਹ ਰੁਕਿਆ ਫਿਰ ਆਪਾਂ ਭਾਈ ਜਾ ਕੇ ਪਹਿਲਾਂ ਸਾਈਕਲ ਦੀ ਸੈਟਿੰਗ ਕਰਵਾਈਏ ਤੇ ਉਸ ਤੋਂ ਬਾਅਦ ਸਫ਼ਰ ਸ਼ੁਰੂ ਕਰੂੰਗੇ। ਮਨਾਲੀ ਰੋਕਿਆ ਸੀਗਾ, ਮਨਾਲੀ ਤੋਂ ਹੀ ਸਫ਼ਰ ਸ਼ੁਰੂ ਕਰਾਂਗੇ। ਤੇ ਵਿਆਹ ਵਾਲੇ ਆਪਣੇ ਭਾਈ ਨਵੇੜੇ ਹੋ ਲਏ, ਵਿਆਹ ਆਪਾਂ ਨੇ ਦੇਖ ਲਏ, ਡਾਈਟ ਆਪਾਂ ਨੇ ਕੈਲਰੀ ਕੂਲਰੀਆਂ ਜਿੰਨੀਆਂ ਬਰਨ ਹੋਈਆਂ ਦੀਆਂ ਉਹ 70-80% ਆਪਾਂ ਪੂਰੀਆਂ ਕਰ ਲਈਆਂ ਤੇ ਹੁਣ ਪਹਾੜਾਂ ਨਾਲ ਦੁਬਾਰਾ ਮੱਥਾ ਲਾਉਣ ਨੂੰ ਤਿਆਰ ਹੋ ਗਏ ਆਪਾਂ। ਇਹ ਸੀਗੀ ਅਪਡੇਟ। ਮੈਂ ਤਾਂ ਹੀ ਲਾਈਵ ਹੋ ਕੇ ਮਹਾਂ ਚੱਲ ਜਿਹੜੇ ਵੀਰ ਭਾਈ ਆਪਾਂ ਨੂੰ ਦੇਖਦੇ ਨੇ ਪਿਆਰ ਦੇ ਨਾਲ, ਆਪਾਂ ਉਹਨਾਂ ਤੱਕ ਇਹ ਜਿਹੜਾ ਮਨਾਲੀ ਦਾ ਮੀਂਹ ਹੈ ਇਹ ਦਿਖਾ ਦਈਏ। ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।